ਲਓ ਜੀ, ਲੰਗਰ ਦੀ ਹੋ ਗਈ ਸਮਾਪਤੀ ਤੇ ਦੂਜਾ ਦਿਨ ਅੱਜ ਵਾਪਸੀ ਆ ਬਾਗੜ ਤੋਂ। ਤੇ ਕੁਝ ਲੋਕ ਮੱਥਾ ਟੇਕਣ ਤੋਂ ਰਹਿ ਗਏ, ਉਹ ਮੱਥਾ ਟੇਕਣ ਜਾ ਰਹੇ ਨੇ। ਤੇ ਇੱਧਰ ਆਪਣੀ ਆ ਖੜੀ ਹੈ ਗਿਆਰਾਂ ਬਹੱਤਰ। ਆਪਾਂ ਤੁਰਾਂਗੇ ਹੁਣ, ਇੱਕ ਦੋ ਏਰੀਏ ਹੋਰ ਦਿਖਾਉਂਦੇ ਜਾਵਾਂਗੇ। ਆ ਸਾਡੇ ਪਿੰਡ ਦੀ ਸਾਰੀ ਸੰਗਤ ਹੈ। ਤੇ ਨਵੇਂ ਸਾਲ ਦੀਆਂ ਬਾਈ ਮੁਬਾਰਕਾਂ ਸਾਰਿਆਂ ਨੂੰ। ਤੇ ਅੱਜ ਆਪਣੀ ਵਾਪਸੀ ਆ ਬਾਗੜ ਤੋਂ, ਨਵਾਂ ਸਾਲ ਮਨਾਉਣ ਵਾਸਤੇ ਆਏ ਸੀ ਗੁੱਗਾ ਜਹਰ ਪੀਰ ਦੀ ਮਾੜੀ ਦੇ ਵਿੱਚ ਬਾਗੜ, ਬਾਗੜ ਧਾਮ। ਆਹ ਦੇਖੋ ਬਾਈ, ਨਵੇਂ ਸਾਲ ਦਾ ਇਸ਼ਨਾਨ ਹੋ ਰਿਹਾ ਤੇ ਲੋਕ ਬਿਲਕੁਲ ਠੰਡੇ ਪਾਣੀ ਦੇ ਵਿੱਚ ਨਹਾਈ ਜਾ ਰਹੇ ਨੇ ਕਿਉਂਕਿ ਸਰਦਾ ਹੁੰਦੀ ਹੈ। ਇੱਧਰ ਆਏ ਨੇ, ਇਹ ਆਪਣੀ ਮਾੜੀ ਆ ਗੁੱਗਾ ਜੀ ਜਹਰ ਪੀਰ ਜੀ ਦੀ। ਇਹ ਇਹ ਤਾਂ ਮੰਦਿਰ ਆ ਬਾਬੇ ਨਾ, ਗੋਰਖਨਾਥ ਦਾ ਟਿੱਲਾ ਨਾ, ਗੋਰਖਨਾਥ ਜੀ ਦਾ ਟਿੱਲਾ ਤੇ ਮਾੜੀ ਦੂਜੇ ਪਾਸੇ ਆ ਗੁੱਗੇ ਦੀ। ਤੇ ਇੱਧਰ ਇੱਧਰ ਕਿਹੜੀ ਸਮਾਧ ਦਾ ਹੋਇਆ ਬਾਬਾ? ਇੱਧਰ ਆਹ ਅੱਛਾ, ਉਹ ਗੁਫਾ ਜਿਹੜੀ ਠੀਕ ਹੈ। ਤੇ ਇਹ ਨੇ ਜਿਹੜੇ ਸਰੋਵਰ ਦੇ ਵਿੱਚ ਲੋਕ ਇਸ਼ਨਾਨ ਕਰ ਰਹੇ ਨੇ। ਆਪਾਂ ਆ ਗਏ ਸਰੋਵਰ ਦੀ ਬੈਕ ਸਾਈਡ, ਉੱਪਰ ਸ਼ਿਵਜੀ ਮਹਾਰਾਜ ਦਾ ਮੰਦਿਰ ਬਣਿਆ, ਉਹ ਬੈਠੇ ਨੇ ਤਰਸੂਲ ਲਈ, ਦੇਖੋ ਦਿਖਦੇ ਹੋਣਗੇ। ਤੇ ਇੱਧਰ ਲੋਕ ਹਵਨ ਕਰਦੇ ਨੇ, ਜੱਗ ਕਹਿ ਦਿੰਦੇ ਇਹਨਾਂ ਨੂੰ ਜਾਂ ਹਵਨ ਕਹਿ ਦਿੰਦੇ ਆ। ਇਹ ਸਾਰੇ ਹਵਨ ਕਰ ਰਹੇ ਨੇ ਤੇ ਉਹ ਲਾਈਨ ਲੱਗੀ ਹੈ, ਬੜੀ ਲੰਬੀ ਲਾਈਨ ਹੈ, ਬਹੁਤ ਦੂਰ ਤੋਂ ਲਾਈਨ ਆ ਰਹੀ ਹੈ ਮੱਥਾ ਟੇਕਣ ਵਾਸਤੇ। ਤੇ ਉਹ ਟਿੱਲੇ 'ਚ ਜਾਣਾ ਗੁਰੂ ਗੋਰਖਨਾਥ ਦੀ ਜੀ ਦੇ ਟਿੱਲੇ ਦੇ ਵਿੱਚ ਮੱਥਾ ਟੇਕਣ ਵਾਸਤੇ। ਤੇ ਬਾਕੀ ਇੱਥੇ ਫੁੱਲ ਬੂਟਿਆਂ ਦੀ ਕੋਈ ਘਾਟ ਨਹੀਂ, ਬਹੁਤ ਵਧੀਆ। ਇੱਧਰ ਸਾਡੇ ਵਾਲੀ ਪਾਰਟੀ ਫੋਟੋਆਂ ਖਿੱਚ ਰਹੀ ਹੈ। ਤੇ ਆਹ ਹਵਨ ਕੁੰਡ ਬਣੇ ਨੇ ਉਰੇ, ਪੰਡਤ ਤੋਂ ਜਿੱਥੋਂ ਮਰਜ਼ੀ ਆਪਾਂ ਕੋਈ ਹਵਨ ਕਰਾਉਣਾ ਕੋਈ ਕਰਾ ਸਕਦਾ, ਹਰੇਕ ਬੰਦੇ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ। ਇੱਥੇ ਬਈ ਆ ਮਿੱਟੀ ਮੁੱਟੀ ਦੇ ਜਿਹੜੇ ਬਰਤਨ ਨੇ ਇਹ ਬਹੁਤ ਜ਼ਿਆਦਾ ਮਿਲਦੇ ਨੇ ਨਾ ਰਾਜਸਥਾਨ ਕਰਕੇ। ਤਵੇ, ਮਿੱਟੀ ਦੇ ਬਰਤਨ ਤੇ ਗੱਲੇ ਵਗੈਰਾ, ਗੋਲਕ ਵਗੈਰਾ ਬਣਾਏ ਹੋਏ ਨੇ ਸਿਲੰਡਰ ਵਾਲੇ, ਇੱਦਾਂ ਦੀਆਂ ਬਹੁਤ ਚੀਜ਼ਾਂ ਮਿਲਦੀਆਂ ਨੇ। ਜਿਹੜੀ ਚੀਨੀ ਮਿੱਟੀ ਦੇ ਬਰਤਨ ਹੁੰਦੇ ਸੀ ਅੱਜ ਤੋਂ, ਆਹ ਦੇਖੋ, ਪਹਿਲਾਂ ਆਪਣੇ ਘਰਾਂ ਦੇ ਵਿੱਚ ਹੁੰਦੇ ਸੀ ਇਹ, ਮੱਖਣ ਪਾਉਣ ਨੂੰ ਜਾਂ ਅਚਾਰ ਪਾਉਣ ਵਾਸਤੇ ਚੀਨੀ ਮਿੱਟੀ ਦੇ ਉਹ ਬਰਤਨ ਮਿਲਦੇ ਨੇ। ਇੱਦਾਂ ਦਾ ਹੋਰ ਸਮਾਨ ਇੱਥੇ ਬਹੁਤ ਮਿਲਦਾ, ਬਹੁਤ ਬੜੀਆਂ ਬੜੀਆਂ ਦੁਕਾਨਾਂ ਨੇ ਤੇ ਹੁੱਕਾ ਵਗੈਰਾ ਇੱਦਾਂ ਦੇ ਸਮਾਨ ਮਿਲਦੇ ਨੇ। ਤੇ ਇੱਧਰ ਹੈਗੀ ਗੁੱਗਾ ਜਹਰ ਪੀਰ ਦੀ ਜਿਹੜੀ ਮਾੜੀ ਹੈ। ਆਪਾਂ ਲੇਟ ਬਹੁਤ ਹੋ ਗਏ, ਇਸ ਕਰਕੇ ਉੱਧਰ ਆਪਾਂ ਜਾ ਨਹੀਂ ਰਹੇ। ਇੱਥੋਂ ਕੁਛ ਸ਼ੋਪਿੰਗ ਕਰਨੀ ਸੀ ਕਰਕੇ ਤੇ ਹੁਣ ਆਪਾਂ ਵਾਪਸੀ ਦੇ ਚਾਲੇ ਪਾਵਾਂਗੇ, ਜਿਵੇਂ ਜਿਵੇਂ ਰਸਤੇ ਦੇ ਵਿੱਚ ਤੁਹਾਨੂੰ ਦਿਖਾਉਂਦੇ ਰਹਾਂਗੇ। ਇਹ ਹੈਗਾ ਬਾਈ ਪਿੰਡ ਸਰਦਾਰ ਗੜੀਆ ਤੇ ਪਾਣੀ ਪੂਣੀ ਇੱਥੇ ਵੀ ਵਧੀਆ ਖੜਦਾ ਰਾਜਸਥਾਨ 'ਚ ਵੀ, ਜਿਹੜਾ ਰਾਤ ਮਾੜਾ ਮੋਟਾ ਮੀਂਹ ਪਿਆ।
ਇੱਥੇ ਗੋਰਖ ਟਿੱਲਾ ਅੱਗੇ ਵੀ, ਇੱਧਰ ਵੀ ਕੋਈ ਹੈ।
ਇੱਧਰ ਵੀ ਕੋਈ ਗੋਰਖ ਟਿੱਲਾ ਹੈ, ਤਾਂ ਹੀ ਕਰਕੇ ਪਰਕਰਮਾ ਵਾਲਾ ਰਸਤਾ ਹੈ ਇਸ ਪਿੰਡ ਦੇ ਵਿੱਚ। ਤੇ ਆਪਾਂ ਰਾਜਸਥਾਨ 'ਚ ਹੀ ਹਾਂ ਹਜੇ, ਰਾਜਸਥਾਨ 'ਚ ਵਾਪਸੀ ਆ ਰਹੇ ਹਾਂ। ਪਿੰਡ ਦਾ ਨਾਮ ਹੈਗਾ ਸਰਦਾਰ ਗੜੀਆ, ਗੋਰਖਨਾਥ ਪਰਕਰਮਾ ਰਸਤਾ। ਇਹ ਪਰਕਰਮਾ ਹੁੰਦੀਆਂ ਨੇ ਇੱਥੇ ਕੋਈ, ਜੇ ਕੋਈ ਮਿਲਿਆ ਬੋਰਡ ਤਾਂ ਤੁਹਾਨੂੰ ਦਿਖਾਉਂਦੇ ਆ ਅੱਗੇ। ਉਹ ਭਾਈ ਸਾਈਡ ਤੇ ਕਰ ਲਾ ਓਏ। ਹਰਿਆਣੇ ਕਾ ਸੋਰਾ, ਹਰਿਆਣੇ ਕਾ ਰਾਜਸਥਾਨ ਮੇਂ ਘੁੰਮ ਰਹੇ। ਇੱਥੋਂ ਕਹਿੰਦਾ ਪਰਕਰਮਾ ਦਾ ਰਸਤਾ ਲੈਫਟ ਹੋ ਕੇ ਰਾਈਟ ਨੂੰ ਸ਼ੁਰੂ ਹੁੰਦਾ। ਇਧਰੋਂ ਬਾਈ ਤੁਰ ਕੇ ਜਾਂਦੇ ਨੇ ਲੋਕ, ਮੈਨੂੰ ਲੱਗਦਾ ਇੱਧਰ ਪਾਰਕਿੰਗ ਲੱਗ ਗਿਆ ਨਾ। ਆਪਾਂ ਨੇ ਸਿੱਧਾ ਹੀ ਰਸਤਾ। ਕਿੰਨੇ ਕਿਲੋਮੀਟਰ ਤੋਂ ਜਾ ਕੇ ਬਾਈ ਆਉਂਦਾ?
ਮੈਪ ਤੇ ਬਈ ਆਪਾਂ ਨੂੰ ਰੋਡ।
ਬਸ ਆਪਾਂ ਉਸੇ ਰੋਡ ਤੇ ਜਾ ਚੜਾਂਗੇ। ਤਾਂ ਗੇੜਾ ਕੱਢਿਆ ਹੀ ਫਸ ਕੇ ਮੈਨੂੰ ਲੱਗਦਾ ਜਾਮ 'ਚ, ਤੇ ਆ ਗਿਆ ਅੰਡਰਪਾਸ ਰੇਲਵੇ ਲਾਈਨ ਦਾ ਹਨਾ। ਅੰਡਰਪਾਸ ਦੇ ਵਿੱਚ ਦੀ ਨਿਕਲ ਕੇ ਆਹ ਕੀ ਬਣਿਆ? ਇਹ ਮੰਦਿਰ ਵਗੈਰਾ ਬਹੁਤ ਬਣਾਉਂਦੇ ਨੇ ਲੋਕ ਹਨਾ। ਆ ਵੀ ਕੋਈ ਇਦਾਂ ਹੀ ਜਗ੍ਹਾ ਬਣ ਰਹੀ ਹੈ। ਆਉਣ ਵਾਲੇ ਟਾਈਮ 'ਚ ਇੱਥੇ ਹੋ ਸਕਦਾ ਕੋਈ ਮੋਟਰਸਾਈਕਲ ਖੜਾ ਦੇਣਾ। ਤੇ ਆ ਗਏ ਗਵਾਰੇ ਦੇ ਢੇਰ। ਖੇਤੀ ਇਧਰ ਖਾਲੀ ਹੈ ਕਿਉਂਕਿ ਇਹ ਏਰੀਏ ਦੇ ਵਿੱਚ ਮੀਂਹ ਨਾਲ ਖੇਤੀ ਹੁੰਦੀ ਹੈ। ਗਾਣਾ ਲਾਈ ਬਾਈ। ਆਹ ਏਰੀਏ ਦੇ ਵਿੱਚ ਮੀਂਹ ਨਾਲ ਖੇਤੀ ਹੁੰਦੀ ਹੈ, ਜਿਹੜੇ ਇਹ ਉੱਚੇ ਨੀਵੇਂ ਖੇਤ ਨੇ ਬਾਈ। ਉਰੇ ਇੱਕ ਨਾ ਰਿੰਡ ਦੀ ਖੇਤੀ ਹੁੰਦੀ ਹੈ। ਇਹ ਆਪਣੇ ਪਹਿਲੇ ਟਾਈਮ ਦੇ ਵਿੱਚ ਆਪਣੇ ਖੇਤਾਂ ਦੇ ਆਲੇ ਦੁਆਲੇ ਹਰੇਕ ਦੇ ਬੀਜੇ ਹੁੰਦੇ ਸੀ ਇਹ, ਤੇ ਇਹਦਾ ਬੈਨੀਫਿਟ ਸੀ ਜਦੋਂ ਆਪਣੇ ਜੀਰੀ ਕਣ ਜੀਰੀ ਪੱਕਦੀ ਹੁੰਦੀ ਸੀ ਤਾਂ ਜਿਹੜੀਆਂ ਸੁੰਡੀਆਂ ਵਗੈਰਾ ਹੁੰਦੀਆਂ ਸੀ ਜਾਂ ਆਪਣੇ ਬਿਮਾਰੀ ਲੱਗਦੀ ਸੀ, ਮਤਲਬ ਬਿਮਾਰੀ ਨਹੀਂ ਕਹਿ ਸਕਦੇ, ਸੁੰਡੀ ਕਹਿੰਦੇ ਸੀ। ਜਿਹੜਾ ਸੁੰਡੀ ਰੋਗ ਆਉਂਦਾ ਹੈ ਤਾਂ ਉਹ ਇਹਦੇ ਤੇ ਜਿਹੜੇ ਜਾਨਵਰਾਂ ਨੇ ਬੱਚੇ ਦਿੱਤੇ ਹੁੰਦੇ ਸੀ ਉਹ ਸੁੰਡੀਆਂ ਖਤਮ ਕਰ ਦਿੰਦੇ ਸੀ। ਆਪਣੇ ਫਸਲ ਨੂੰ ਸੁੰਡੀ ਬਹੁਤ ਘੱਟ ਲੱਗਦੀ ਸੀ ਇਹਦੀ ਵਜ੍ਹਾ ਨਾਲ। ਇਹ ਸਾਰੀ ਰਿੰਡ ਦੀ ਖੇਤੀ ਹੋ ਰਹੀ ਹੈ ਰਾਜਸਥਾਨ ਦੇ ਵਿੱਚ ਤੇ ਇਹਦਾ ਸਾਬਣ ਵੀ ਬਣਦਾ ਹੈ।
ਇਹ ਬਾਈ ਪਹਿਲੀ ਵਾਰ ਦੇਖੀ ਹੈ ਜਿਹੜੀ ਰਿੰਨ ਦੀ ਖੇਤੀ ਹੈ। ਆ ਦੇਖੋ ਇੱਥੇ ਫੇਰ ਕਾਫੀ ਲਾਏ ਹੋਏ ਨੇ। ਇਹ ਪਹਿਲਾਂ ਨਾ ਪੰਜਾਬ ਦੇ ਵਿੱਚ ਹਰ ਇੱਕ ਮਤਲਬ ਖੇਤ ਦੇ ਆਲੇ ਦੁਆਲੇ ਹੁੰਦੇ ਸੀ ਤਕਰੀਬਨ ਇਹ ਨਾ, ਜਿੰਨੀਆਂ ਬਾੜਾਂ ਹੁੰਦੀਆਂ, ਜਿਵੇਂ ਆਹ ਬਾੜ ਜੀ ਹੈ, ਹਰੇਕ ਜਗ੍ਹਾ ਰਿੰਡ ਰਿੰਡ ਲਾਏ ਹੋਏ ਹੁੰਦੇ ਸੀ। ਹੁਣ ਇਹ ਕਿਤੇ ਕਿਤੇ ਆ ਦੇਖੋ ਪੱਕਿਆ ਖੜਾ ਇੱਧਰ। ਤੇ ਉਹ ਉਹੀ ਰਸਤੇ ਆ ਚੜੇ ਆਪਾਂ ਬਾਬੇ ਪਰਕਰਮਾ ਕਰਕੇ, ਇਹ ਪਰਕਰਮਾ ਕਰੇ ਆਪਾਂ ਉਹੀ ਰਸਤੇ ਆ ਗਏ।
ਹੂੰ
ਇੱਥੋਂ ਰਾਈਟ ਲੈ ਲਈ।
ਆਹ ਜਿਹੜਾ ਉੱਧਰ ਨੂੰ ਜਾਂਦਾ ਸੀ ਰਸਤਾ।
ਹਾਂ ਹਾਂ, ਉਹ ਜਿੱਥੋਂ ਟਰੱਕ ਨਿਕਲਦੇ ਸੀ ਰਾਤ, ਉਹ ਪਰਕਰਮਾ ਕਰਕੇ ਉਸ ਰਸਤੇ ਆ ਗਏ। ਇਹ ਪਰਕਰਮਾ ਨੇ ਉੱਤੇ ਦੀ।
ਆ ਗਧਾ ਭੈਣ ਚੋ ਕਿੱਥੇ ਗਧਾ
ਉਹ ਬਰਾਬਰ
ਡੀਸੀ ਡੀਸੀ ਉਹ ਭੱਜ ਲਿਆ ਸੀ, ਭੱਜ ਲਿਆ ਸੀ।
ਤੇਰੀ ਭੈਣ ਦੀ ਹਰਵਾਣਾ
ਖਰਵਾਣਾ ਮੈਨੂੰ ਤਾਂ ਉਹੀ ਲੱਗਿਆ ਸੀ। ਆ ਦੇ ਗੁਰੂ ਗੋਰਖਨਾਥ ਪਰਕਰਮਾ ਰਸਤਾ, ਇਹ ਪਰਕਰਮਾ ਨੇ ਉਰੇ ਦੀ ਸਾਰੀਆਂ। ਇਹ ਪਿੰਡ ਦਾ ਨਾਮ ਕੀ ਲਿਖਿਆ?
ਹਰਵਾਣਾ
ਹਾਂ, ਆ ਦੇ ਇੱਧਰ ਨੂੰ ਗੁੱਗਾ ਮਾੜੀ ਨੂੰ ਰਸਤਾ ਗਿਆ, ਪਰਕਰਮਾ ਦਾ ਰਸਤਾ ਸੀ।
ਇਹਦੇ ਤੁਰ ਕੇ ਜਾਣਾ।
ਹਾਂ ਹਾਂ, ਨਾ ਨਾ ਤੁਰ ਕੇ ਨਹੀਂ, ਕੁਛ ਲੋਕ ਇੱਥੇ ਜਿਵੇਂ ਉੱਥੇ ਗੋਬਰ ਧਾਮ ਦੀਆਂ ਪਰਕਰਮਾ ਨੇ ਨਾ, ਉਹ ਪਰਕਰਮਾ ਕਰਦੇ ਨੇ ਪੈਦਲ ਆ ਕੇ।
ਹੂੰ
ਉਹਨਾਂ ਨੇ ਉਹ ਸਾਰਾ ਮੱਥਾ ਟੇਕਣ ਤੋਂ ਪਹਿਲਾਂ ਪਰਕਰਮਾ ਕਰਕੇ ਜਾਣਾ। ਹੁਣ ਕਈ ਲੋਕ ਪਰਚੀ ਕਟਾ ਕੇ ਸੌ ਰੁਪਏ ਦੀ ਮੱਥਾ ਟੇਕ ਆਉਂਦੇ ਨੇ, ਕਈ ਲਾਈਨ 'ਚ ਲਾ ਕੇ ਟੇਕਦੇ ਨੇ। ਉਹ ਜਿਹੜੇ ਮਤਲਬ ਜਿਨ੍ਹਾਂ ਨੂੰ ਸਰਦਾ ਉਹ ਪਰਕਰਮਾ ਹੀ ਕਰਦੇ ਨੇ ਪੂਰੀਆਂ। ਤੇ ਆਹ ਪਿੰਡ ਨੇ ਬਾਈ ਰਾਜਸਥਾਨ ਦੇ, ਇਹ ਤੋਂ ਬਾਅਦ ਆਪਾਂ ਹਰਿਆਣੇ 'ਚ ਐਂਟਰ ਕਰ ਜਾਂਗੇ। ਆਹੀ ਜਾਂਦਾ ਰਸਤਾ। ਇਹ ਇਹ ਹੁਣ ਕਿੰਨੇ ਕਿਲੋਮੀਟਰ ਇਹਦੀ ਸਟੋਰੀ ਨਹੀਂ ਜ਼ਿਆਦਾ ਪਤਾ ਆਪਾਂ ਨੂੰ ਵੀ ਪਰਕਰਮਾ ਦਾ ਜਿਹੜਾ ਹੈਗਾ ਇਹ ਕਿੰਨੇ ਕਿਲੋਮੀਟਰ ਦਾ ਏਰੀਆ ਆ। ਜਾਂਦੀ ਹੈ ਫਰੀ ਵਾਲੇ ਰੇਤੇ ਟਰਾਲੀ ਭਰੀ ਆਪਣੇ ਇਹ ਪੰਦਰਾਂ ਸੌ ਦੀ, ਦੋ ਹਜ਼ਾਰ ਦੀ ਹੈ ਨਾ। ਇੱਧਰ ਨੂੰ ਫੇਰ ਇਹ ਪਰਕਰਮਾ ਹੀ ਲਿਖਿਆ ਹੋਇਆ ਜੀ, ਗੋਰਖਨਾਥ ਪਰਕਰਮਾ ਰਸਤਾ ਦੇਖੋ ਬੋਰਡ ਲੱਗਿਆ ਵਾ।
ਦੇ ਘਰ ਨੇ ਕਿੱਡਾ
ਕੋਠੀਆਂ ਬੜੀਆਂ ਘੈਂਟ ਬਣੀਆਂ ਹੋਈਆਂ ਨੇ ਨਾ, ਸੜਕ ਵੀ ਪੱਥਰ ਦੀ ਬਣੀ ਵੀ ਹੈ, ਝੰਡੀਆਂ ਲੱਗੀਆਂ ਨੇ ਤਾਂ ਹੀ ਪਰਕਰਮਾ ਵਾਲੇ ਰਸਤੇ ਤੇ। ਆਹ ਠੇਕੇ ਬਹੁਤ ਨੇ ਇੱਧਰ, ਮੇਰੇ ਨਾਲ ਗੁਜਰਾਤ ਚ ਨਹੀਂ ਹੈਗੇ ਨਾ, ਗੁਜਰਾਤ ਚ ਬੰਦ ਆ ਦਾਰੂ।
ਪ੍ਰਾਈਜ਼ ਏਰੀਆ।
ਮੈਂ ਕਿਹਾ ਮੈਂ ਕਦੀ ਬੰਦ ਹੋ ਉੱਥੇ।
ਹਾਂ,
ਸਭ ਨੂੰ ਜ਼ਿਆਦਾ। ਮੇਰੇ ਨਾਲ ਦਾ ਇੱਕ ਮੁੰਡਾ ਫੌਜੀ ਸੀਗਾ, ਉਹ ਭੈਣ ਚੋ ਛੁੱਟੀ ਤੇ ਲੱਖ ਲੱਖ ਰੁਪਈਆ ਕਮਾ ਲੈਂਦਾ ਸੀ ਉਹ ਤੀਹ ਦਿਨਾਂ 'ਚ।
ਚੂਰੀ ਤਾਂ ਬਹੁਤ ਹੁੰਦੀ ਹੈ।
ਵੀ ਫਿਰ ਉਹ ਇੱਧਰੋਂ ਲੈ ਜਾਂਦਾ।
ਉਹ ਕੀ ਕਰਦਾ ਸੀ ਨਾ, ਜਿਵੇਂ ਜਦੋਂ ਜਾਣਾ ਨਾ ਛੁੱਟੀ ਜਾਣਾ, ਉਦੋਂ ਫਿਰ ਕਈ ਬੰਦੇ ਦੇ ਕਾਰਡ ਫੜ ਕੇ ਦਾਰੂ ਲੈ ਜਾਣੀ, ਕਿਉਂਕਿ ਉਹ ਲੈ ਕੇ ਜਾ ਸਕਦਾ ਸੀ, ਕੋਈ ਦਿੱਕਤ ਨਹੀਂ।
ਆਹ ਦੇਖੋ ਰਿੰਡ ਫੇਰ ਆ ਗਏ ਬਾਈ, ਤੇ ਆ ਉਰੇ ਕੋਈ
ਫਿਰ ਉਹ ਕਹਿੰਦਾ ਮੈਂ ਚੰਡੀਗੜ੍ਹ ਤੋਂ ਵੀ ਛੁੱਟੀ ਦੇ ਵਿੱਚ ਵੀ ਨਾ ਚੰਡੀਗੜ੍ਹ ਤੋਂ ਤਿੰਨ ਤਿੰਨ ਚਾਰ ਚਾਰ ਗੇੜੇ ਲਾ ਆਉਂਦਾ ਸੀ। ਚੰਡੀਗੜ੍ਹ ਤੋਂ ਕਦੇ ਦੋ ਡੱਬੇ ਲੈ ਕੇ, ਚਾਰ ਲੈ ਕੇ ਐਂ ਲੈ ਜਾਂਦਾ ਸੀਗਾ।
ਤੇ ਆਹ ਖੇਤ ਆ ਗਏ ਫੇਰ ਸਰੋਂ ਦੇ, ਤੇ ਖੇਤਾਂ 'ਚ ਘਰ ਬਹੁਤ ਨੇ ਇੱਧਰ। ਇਹ ਮੇਰੇ ਖਿਆਲ ਆ ਬਾਈ ਖੇਤਾਂ 'ਚ ਜ਼ਿਆਦਾਤਰ ਪੰਜਾਬੀਆਂ ਦੇ ਘਰ ਹੋਣਗੇ ਨਾ, ਆਪਣੇ ਉਧਰੋਂ ਬਹੁਤ ਲੋਕ ਰਹਿੰਦੇ ਨੇ ਆ ਕੇ ਉਰੇ। ਗੁਰਦੁਆਰਾ ਸਾਹਿਬ ਵੀ ਇੱਕ ਉੱਥੇ ਤਾਂ ਹੀ। ਤੇ ਹੁਣ ਇਦੋਂ ਬਾਅਦ ਮੇਰਾ ਖਿਆਲ ਵੀ ਰਿੰਡ ਦੀ ਖੇਤੀ ਨਹੀਂ ਦਿਖੂਗੀ, ਉਹ ਏਰੀਆ ਲੰਘ ਗਿਆ ਰਿੰਡ ਵਾਲਾ। ਹੁਣ ਚੱਲ ਪਈ ਸਰੋਂ ਤੇ ਕਣਕ, ਤੇ ਖੇਤ ਵੀ ਥੋੜ੍ਹੇ ਜਿਹੇ ਪੱਧਰ ਆ ਗਏ, ਤੇ ਨਾਲ ਨਾਲ ਸੋਲਰ ਵਾਲੀਆਂ ਮੋਟਰਾਂ ਲੱਗੀਆਂ ਹੋਈਆਂ ਨੇ ਇੱਥੇ। ਆ ਬਾਈ ਆਪਣਾ ਜਦੋਂ ਨਾ ਸਰਸੇ ਤੋਂ ਆਪਾਂ ਰਾਜਸਥਾਨ ਨੂੰ ਜਾਂਦੇ ਆ, ਇਹ ਸਰਸੇ ਤੋਂ ਪੰਦਰਾਂ ਕਿਲੋਮੀਟਰ ਅੱਗੇ ਜਾ ਕੇ ਹੈ ਨਾ, ਆ ਜਿਹੜਾ ਸਾਰਾ ਏਰੀਆ ਇਹ ਸੇਮ ਦਾ ਏਰੀਆ ਆ ਗਿਆ। ਆਪਣੇ ਜਿਵੇਂ ਆਪਾਂ ਪਾਣੀ ਦੇਖਦੇ ਆ, ਪਾਣੀ ਆਪਣੇ ਮੇਰਾ ਖਿਆਲ ਦੋ ਸੌ ਫੁੱਟ ਤੇ ਵਗ ਗਿਆ ਮਲੇਰਕੋਟਲੇ ਦੇ ਏਰੀਏ 'ਚ, ਰਾਜਸਥਾਨ 'ਚ ਵੀ ਪਾਣੀ ਨਹੀਂ ਲੱਭਦਾ, ਪਰ ਇੱਥੇ ਦੇਖੋ ਸਾਰਾ ਪਾਣੀ ਉੱਪਰ ਖੜਾ ਹੈ ਨਾ, ਸਾਰਾ ਸੇਮ ਦਾ ਏਰੀਆ ਆ ਗਿਆ ਇਹ। ਆ ਦਿਖਾ ਦੀ ਸਾਰਾ ਪਰਾਂ ਤੱਕ ਦੇਖੋ ਘਰ ਹੈ, ਮੇਰਾ ਖਿਆਲ ਘਰ ਦੇ ਆਲੇ ਦੁਆਲੇ ਮਿੱਟੀ ਸੁੱਟ ਸੁੱਟ ਉੱਚਾ ਕਰਿਆ, ਸਾਰੇ ਇਹ ਸੇਮ ਦਾ ਪਾਣੀ ਹੈ। ਇਹ ਸੁੱਕਦਾ ਹੀ ਨਹੀਂ ਕਦੇ ਵੀ, ਜਦੋਂ ਗਰਮੀ ਚ ਆਓ ਸਰਦੀ ਚ ਆਓ, ਇਹ ਇਦਾਂ ਹੀ ਦਿਖਦਾ ਰਹਿੰਦਾ ਪਾਣੀ। ਉਹ ਕਾਫੀ ਦੂਰ ਤੱਕ ਇੱਧਰੋਂ ਇੱਧਰਲੇ ਪਾਸੇ ਤੇ ਦੂਜੇ ਪਾਸੇ ਮਿੱਟੀ ਸੁੱਟੀ ਹੈ, ਇੱਧਰ ਆ ਮਿੱਟੀ ਸੁੱਟੀ ਹੈ, ਮਿੱਟੀ ਤੋਂ ਅਗਲੇ ਪਾਸੇ ਫੇਰ ਇਹ ਅੱਠ ਦਸ ਕਿਲੋਮੀਟਰ ਦਾ ਏਰੀਆ ਜਿਹੜਾ ਸੇਮ ਹੀ ਸੇਮ ਹੈ। ਤੇ ਆਹ ਆਹ ਦਿਖਾਈ ਦੁਬਾਰੇ, ਆਹ ਮਿੱਟੀ ਸੁੱਟ ਕੇ ਉੱਤੇ ਬਣਾਉਂਦੇ ਨੇ ਜੋ ਵੀ ਘਰ ਵਗੈਰਾ ਬਣਾਉਂਦੇ ਨੇ। ਆਹ ਦੇਖੋ ਇੱਧਰ ਦੇਖੋ ਥੋੜਾ ਅੱਗੇ ਆ ਗਏ ਫੇਰ ਉਹੀ ਸਾਰਾ। ਇਹ ਜਦੋਂ ਵੀ ਦੇਖਦੇ ਹਾਂ ਆਪਾਂ ਗਰਮੀ 'ਚ ਵੀ ਆਉਂਦੇ ਰਹਿੰਦੇ ਹਾਂ, ਉਦੋਂ ਵੀ ਇਦਾਂ ਹੀ ਹੁੰਦਾ ਸਾਰਾ, ਉਹ ਘਰਾਂ ਤੱਕ ਸਾਰਾ ਸੇਮ ਆਇਆ, ਪਾਣੀ ਬਾਹਰ ਹੀ ਫਿਰਦਾ ਉੱਪਰ ਹੀ ਹੈ ਨਾ। ਤੇ ਦੋਨੋਂ ਪਾਸੇ ਇਦਾਂ ਹੀ ਆ, ਇੱਧਰ ਵੀ ਲੋਕ ਖੜ ਖੜ ਦੇਖਦੇ ਨੇ। ਤੇ ਮੈਨੂੰ ਨਹੀਂ ਲੱਗਦਾ ਵੀ ਕਦੇ ਇੱਥੇ ਕੋਈ ਫਸਲ ਹੋਈ ਹੋਣੀ। ਔਰ ਥੋੜ੍ਹਾ ਜਿਹਾ ਅੱਗੇ ਜਾ ਕੇ ਜਿਹੜਾ ਅੱਧਾ ਫੁੱਟ ਫੁੱਟ ਉੱਚਾ ਉੱਥੇ ਜਾ ਕੇ ਹੋ ਰਹੀ ਹੈ ਕਣਕ ਵਗੈਰਾ। ਤੇ ਆ ਗਾਹਾਂ ਹੁਣ ਫੇਰ ਦਿਖਦਾ ਨਹੀਂ, ਚਲੋ ਸੜਕ ਦੇ ਲਾਗੇ ਦਰਖਤ ਵਗੈਰਾ ਖੜੇ ਨੇ, ਪਹਾੜੀ ਕਿੱਕਰਾਂ ਆ ਗਈਆਂ। ਤੇ ਇਹ ਸਰਸੇ ਤੋਂ ਤਕਰੀਬਨ ਆਪਾਂ ਪੰਦਰਾਂ ਕਿਲੋਮੀਟਰ ਹੈ ਰਾਜਸਥਾਨ ਵਾਲੇ ਰੋਡ ਤੇ ਨਾ। ਇਹ ਚੂਰੂ ਨੂੰ ਜਾਂਦਾ ਰੋਡ, ਉਹੀ ਰੋਡ ਹੈ ਨਾ, ਚੂਰੂ ਵਾਲੇ ਰੋਡ ਤੇ ਹੈ। ਮੈਨੂੰ ਲੱਗਦਾ ਵੀ ਕਣਕ ਨੂੰ ਵੀ ਪਾਣੀ ਨਹੀਂ ਇੱਥੇ ਦੇਣ ਦੀ ਲੋੜ ਪੈਂਦੀ ਹੋਣੀ, ਜਿਹੜੀ ਬੀਜੀ ਗਈ ਬਸ ਇਦਾਂ ਹੀ ਹੁੰਦੀ ਰਹਿੰਦੀ ਹੈ, ਕਿਉਂਕਿ ਸੇਮ ਦਾ ਉੱਤੇ ਤੱਕ ਹੀ ਪਾਣੀ ਤਾਂ ਬਰਾਬਰ ਹੀ ਖੜਾ ਧਰਤੀ ਦੇ। ਕੁਦਰਤ ਹੁੰਦੀ ਆ ਬਾਈ ਇਹ, ਇਦੋਂ ਗਾਹਾਂ ਜਾ ਕੇ ਫੇਰ ਨਹੀਂ ਮੈਂ, ਇਹ ਕਿਤੇ ਵੀ ਹੋ ਸਕਦਾ। ਆ ਬਾਈ ਕੱਲ ਤਾਂ ਨਹੀਂ ਦਿਖਾਇਆ ਸੀ ਮੇਨ ਡੇਰਾ, ਇਹ ਹਸਪੀਟਲ ਆ ਗਿਆ ਮੇਰੇ ਖਿਆਲ ਨਾਲ ਨਾਲ ਸਕੂਲ ਹੈ ਇੱਕ ਜਿਹੜਾ ਸਰਸੇ ਵਾਲੇ ਬਾਬੇ ਦਾ।
ਆਪਣੇ ਸਰਸੇ ਦੇ ਵਿੱਚ ਨਵਾਂ ਡੇਰਾ ਹੈ, ਉਹਦੇ ਨਾਲ ਸਕੂਲ ਹੈ, ਇੱਧਰ ਹਸਪੀਟਲ ਰਹਿ ਗਿਆ। ਤੇ ਇੱਥੋਂ ਕੋ ਮੇਰਾ ਖਿਆਲ ਹੁਣ ਡੇਰਾ ਸ਼ੁਰੂ ਹੋ ਜਾਊਗਾ। ਸੱਚ ਮੈਡੀਕਲ ਸਟੋਰ, ਆਹ ਸਾਰਾ ਡੇਰੇ ਦਾ ਗੇਟ ਆ ਗਿਆ ਦੇਖੋ। ਤੇ ਆਹ ਬਿਲਡਿੰਗਾਂ ਦੋਨੋਂ ਪਾਸੇ।
ਆਹ ਡੇਰੇ ਦੀ ਜਗ੍ਹਾ ਹੀ ਆ ਸਾਰੀ ਇਹ।
ਮੇਰਾ ਖਿਆਲ ਆ ਵੀ ਇੱਥੇ ਕਈ ਕਿਵੇਂ ਸੌ ਏਕੜ ਦਾ ਗੇਟ ਕਹਿ ਸਕਦੇ ਆ ਨਾ, ਸੌ ਏਕੜ ਤੋਂ ਵੀ ਵੱਧ ਜਗ੍ਹਾ 'ਚ ਜਿਹੜਾ ਡੇਰਾ ਬਣਿਆ ਹੋਇਆ, ਜਿਹੜੇ ਚਲੋ ਅੰਦਰ ਜਾਂਦੇ ਨੇ ਤਾਂ ਹੈ। ਆਹ ਦੇਖੋ ਬਾਹਰ ਬੋਰਡ ਬੋਰਡ ਲੱਗੇ ਨੇ।
ਆਹ ਗੇਟ ਆ ਗਿਆ ਡੇਰੇ ਦਾ ਮੇਨ।
ਆਹ ਪਾਰਕਿੰਗ ਹੈ ਇੱਧਰ, ਜਿਹੜੇ ਮੇਰਾ ਖਿਆਲ ਆ ਵੀ ਦਿਨ ਦੁਣ ਨੂੰ ਸੇਵਾ ਸੁਵਾ ਕਰਨ ਆਉਂਦੇ ਨੇ, ਗੱਡੀਆਂ ਉਹਨਾਂ ਦੀਆਂ ਬਾਹਰ ਲੱਗਦੀਆਂ ਨੇ। ਆਹ ਆ ਗਿਆ ਮੇਨ ਗੇਟ ਗੇਟ ਡੇਰੇ ਦਾ। ਜਿਵੇਂ ਬਿਆਸ ਵਾਲਾ ਡੇਰਾ, ਇਦਾਂ ਹੀ ਇਹ ਵੀ ਬਹੁਤ ਵੱਡਾ ਡੇਰਾ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਇਹ ਦਿਖਾ ਦੇ।
ਆਹ ਦੇਖੋ ਅੰਦਰ ਤਾਂ ਬਈ ਉਹ ਦੂਰ ਤੱਕ, ਲੋ ਜ਼ੂਮ ਕਰਕੇ ਦੇਖ ਲਓ, ਮਤਲਬ ਜਿੱਥੇ ਤੱਕ ਨਿਗਾਹ ਜਾਂਦੀ ਹੈ ਬਣਿਆ ਵੀ ਕੁਛ ਨਾ ਕੁਛ ਹਨਾ। ਸ਼ੈੱਡ ਬੜੇ ਤਕੜੇ।
ਆਹ ਲੈ ਸੇਬ ਤੇ ਅੰਬ ਦੇ ਵਿੱਚ ਗੇਟ ਬਣਿਆ ਕੇਲਾ।
ਹੂੰ ਤੇ ਆ ਸਾਰਾ ਮੇਰਾ ਖਿਆਲ ਵੀ ਕੰਟੀਨਾਂ ਵਗੈਰਾ ਬਾਹਰੋਂ ਲੈ ਸਕਦੇ ਇੱਥੋਂ ਕੁਛ ਦੇਸੀ ਦਵਾਈਆਂ, ਆ ਸਾਰੀਆਂ ਕੰਟੀਨਾਂ, ਕੌਫੀ, ਸਾਰਾ ਮਤਲਬ ਇਹ ਡੇਰੇ ਦੀਆਂ ਕੰਟੀਨਾਂ ਨੇ।
ਆ ਗਈ ਇੱਧਰ ਸਾਰੀਆਂ ਕੰਟੀਨਾਂ ਨੇ।
ਇੱਧਰ ਵੀ ਡੇਰੇ ਦੇ ਵਿੱਚ ਇਹਨਾਂ ਨੇ ਕਮਰੇ ਵਗੈਰਾ ਜਿਹੜੇ ਸੇਵਾਦਾਰ ਆਉਂਦੇ ਨੇ, ਵਿੱਚ ਕੱਚੀਆਂ ਕੰਧਾਂ, ਕੱਚੀ ਵਿਰਾਸਤ ਵੀ ਕਾਫੀ ਸਾਂਭੀ ਹੋਈ ਹੈ ਪੁਰਾਣੀ। ਤੇ ਆ ਗਿਆ ਗੇਟ। ਮੇਰੇ ਖਿਆਲ ਹੋਣਾ ਇਹ ਤਿੰਨ ਤੋਂ ਚਾਰ ਕਿਲੋਮੀਟਰ ਦੀ ਰੇਂਜ 'ਚ। ਆਹ ਦੋਨੋਂ ਪਾਸੇ ਕੰਟੀਨਾਂ ਨੇ। ਕੰਟੀਨ ਤੋਂ ਕੋਈ ਵੀ ਖਰੀਦ ਸਕਦਾ, ਇਹ ਕੋਈ ਜ਼ਰੂਰੀ ਨਹੀਂ ਵੀ ਜਿਹੜਾ ਡੇਰੇ 'ਚ ਜਾਂਦਾ ਉਹੀ ਖਰੀਦ ਸਕਦਾ। ਕੰਟੀਨਾਂ ਉੱਪਰ ਨੇ। ਇੱਧਰ ਓਪਨ ਜਗ੍ਹਾ ਆ ਗਈ ਵੀ ਡੇਰੇ ਦੀ ਜਗ੍ਹਾ। ਤੇ ਆਹ ਸੇਵਾਦਾਰ ਫਿਰਦੇ ਨੇ ਝਾੜੂ ਮਾਰਦੇ। ਤੇ ਇੱਧਰ ਵੀ ਹਜੇ ਆ ਡੇਰੇ ਦੀ ਜਗ੍ਹਾ ਚੱਲ ਰਹੀ ਹੈ, ਕਿਉਂਕਿ ਜਿਹੜਾ ਇਹ ਕਲਰ ਹੈ ਇਹ ਡੇਰੇ ਵਾਲਾ ਕਲਰ ਕਰਿਆ ਹੋਇਆ। ਆ ਸਾਰੇ ਮੈਸੇਜ ਜ਼ਿਆਦਾ ਲਿਖਿਆ ਹੋਇਆ। ਤੇ ਇਹ ਜਿਹੜੀਆਂ ਜਗ੍ਹਾ ਨੇ ਸਾਰੀਆਂ, ਜਦੋਂ ਇੱਥੇ ਕੋਈ ਇਕੱਠ ਹੁੰਦਾ ਉਦੋਂ ਸਾਰੀਆਂ ਇਹ ਵਰਤੋਂ ਚ ਆਉਂਦੀਆਂ ਨੇ। ਆਹ ਦੀਵਾਰ ਤੇ ਵੀ ਉਹੀ ਡੇਰੇ ਵਾਲਾ ਰੰਗ ਹੈ। ਤੇ ਇਹ ਸੀ ਬਾਹਰਲਾ ਡੇਰਾ। ਤੇ ਹੁਣ ਆਪਾਂ ਸਰਸੇ ਦੇ ਵਿੱਚ ਦੀ ਦੁਬਾਰੇ ਵਾਪਸੀ ਲੰਘਾਂਗੇ। ਅੰਦਰਲਾ ਜਿਹੜਾ ਪੁਰਾਣਾ ਡੇਰਾ ਸੀ ਪਹਿਲਾਂ ਦਿਖਦਾ,
ਆਹ ਕੁਰਸੀ ਆ ਬਾਬਾ, ਕੁਰਸੀਆਂ ਬਹੁਤ ਸੋਹਣੀਆਂ ਨੇ ਬਣਾ ਦਿੱਤੇ ਆ।
ਮਹਿੰਗਾ ਬਹੁਤ ਆਪਾਂ ਪੁੱਛ ਦਾਂਗਾ ਸੀ ਪਿਛਲੀ ਵਾਰੀ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਸ਼ੇਰਪੁਰ ਤੇ ਟਾਈਮ ਹੋ ਗਿਆ ਛੇ ਵੱਜ ਗਏ ਸ਼ਾਮ ਦੇ ਤੇ ਲਗਭਗ ਚਾਰ ਸੌ ਪੱਚੀ ਤੀਹ ਕਿਲੋਮੀਟਰ ਗੱਡੀ ਚੱਲੀ ਹੈ ਤੇ ਬਾਰਿਸ਼ ਪੈ ਰਹੀ ਹੈ ਹਲਕੀ ਹਲਕੀ ਤੇ ਸ਼ੇਰਪੁਰ ਰਹਿ ਗਿਆ ਆਪਾਂ ਨੂੰ ਸੱਤ ਅੱਠ ਕਿਲੋਮੀਟਰ। ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਇੱਕ ਵਾਰੀ ਫੇਰ ਤੋਂ ਮੁਬਾਰਕਾਂ। ਧੰਨਵਾਦ ਜੀ।